ਹਾਰੀਆਂ ਉਹ ਬੁੱਢੀ ਜੀ ਜੀ ਨੂੰ ਪਾਉਂਦੇ ਬੈਠੇ ਨੂੰ ਬੁੱਤ ਤੂੰ ਕੀ ਕਰ ਰਿਹਾ ਤੂੰ ਕਹਿੰਦਾ ਮੈਂ ਸੁੱਤਾ ਪਿਆ ਹਾਂ ਅੰਦਰ ਮੈਂ ਵੀ ਆਦਮਾ ਕੰਮ ਕਰ ਲੂਗੀ ਤੂੰ ਸੋ ਜਾ ਕਹਿੰਦਾ ਮੰਮੀ ਤਿੰਨ ਚਾਰ ਦਿਨਾਂ ਦੀ ਛੁੱਟੀਆਂ ਹਨ ਮਾ ਚਲ ਤੂੰ ਸੋ ਜਾ ਬਟੇ ਕਹਿੰਦਾ ਮੈਂ ਮੀਂਹ ਰਖੜੀਆਂ ਨੂੰ ਨਾ ਸਰਪ੍ਰਾਈਜ਼ ਦੇਣਾ ਬਲੀ ਭੈਣਾਂ ਨੂੰ ਨੋ ਲਿਖਾ ਕੇ ਨਾਲੇ ਤਿੰਨ ਭੈਣਾਂ ਦੀ ਕਮਲ ਚਾਚੇ ਦੀ ਕੁੜੀ ਲੜਕੀ ਦਾ ਮਾਝਾ ਬਟੇ ਸੋ ਜਾ ਤੂੰ ਆਰਾਮ ਕਰ ਲੇ ਜੇ ਤੈਨੂੰ ਛੁੱਟ ਸਨ ਕੀ ਪਤਾ ਸਾਡੀ ਕਿਹ ਲੈਨੀ ਵਾਰ ਹਾੜ ਕਿੰਨਾ ਸਾਡੇ ਵਿੱਚ ਨਹੀਂ ਠੀਕ ਹੈ ਐਨੀ ਮਾੜੀ ਸਨ ਵਾਟ ਕਿ ਨੋ ਗਿਆ ਜਰੋਂਦੇ ਸਾਡਾ ਕੋਈ ਪਤਾ ਨਹੀਂ ਜਿਹੜੇ ਭਾਜ ਦੇ ਦੀਆਂ ਵੀਡੀਓ ਮੈਨੂੰ ਪਾਈ ਜਰੋਂਗੀ ਮਿਲੀਆਂ ਲਾਸੀਂ ਸੋਏ ਨਾ ਜਾਗ ਗਿਆ ਮੈਨੂੰ ਸੋਇਆ ਵਾ ਨਾ ਸਾਨੂੰ ਪਤਾ ਦਿਨ ਨਾ ਸਾਨੂੰ ਪਤਾ ਰਾਤ ਸਨ ਸਾਡੇ ਮੁੰਡੇ ਤੇ ਸਰ ਕੁਝ ਨਹੀਂ ਠੀਕ ਅੱਛਾ ਅੱਛਾ ਕਾਜਲ ਜੀ ਮੇਰਾ ਨਾਮ ਹੈ ਕਾਸ਼ਦੀ ਭੈਣ ਜੀ ਅਕਾਸ਼ਦੀ ਸਾਡੇ ਹਾਂਜੀ ਉਹ ਸਾਊਥ ਕੋਰੀਆ ਗਏ ਹੋਏ ਸੀਗੇ ਜੀ ਸਾਡੀ ਲਾਸਟ ਟਾਈਮ ਉਹਨਾਂ ਨਾਲ 16 ਨੂੰ ਗੱਲ ਹੋਈ ਸੀਗੀ ਮੰਮਾ ਦੀ ਗੱਲ ਹੋਈ ਸੀਗੀ ਤੇ ਉਹ ਤੋਂ ਬਾਅਦ ਸਾਡੀ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਹੈਗੀ ਆ ਉਹਨੂੰ ਅੱਜ ਲਾਪਤਾ ਹੋਏ ਨੂੰ 8 ਦਿਨ ਹੋ ਗਏ ਆ ਮੇਰੇ ਮੰਮਾ ਪਪਾ ਔਰ ਮੈਂ ਵੀ ਅਸੀਂ ਬਹੁਤ ਸਾਰਾ ਪਰਿਵਾਰ ਹੀ ਬਹੁਤ ਜ਼ਿਆਦਾ ਦੁਖੀ ਆ ਉਹ ਜਿੱਥੇ ਵੀ ਮੇਰੀ ਗੱਲਬਾਤ ਸੁਣ ਰਿਹਾ ਆ ਪਲੀਜ਼ ਉਹਨੂੰ ਬੇਨਤੀ ਕੀਤੀ ਜਾਂਦੀ ਵੀ ਸਾਡੇ ਨਾਲ ਕੋਨਟੈਕਟ ਕਰੇ ਮੈਂ ਇਹੀ ਅਪੀਲ ਕਰਨਾ ਚਾਹੂੰਗੀ ਕੀ ਇੰਡੀਅਨ ਸਰਕਾਰ ਨੂੰ ਮੇਰੀ ਬੇਨਤੀ ਆ ਕਿ ਹੱਥ ਜੋੜ ਕੇ ਕੋਰੀਅਨ ਸਰਕਾਰ ਨੂੰ ਜਾਂ ਉਹਨਾਂ ਨੂੰ ਕਹੋ ਕਿ ਸਾਡੀ ਛੇਤੀ ਤੋਂ ਛੇਤੀ ਸੁਣਵਾਈ ਕੀਤੀ ਜਾਵੇ। ਲਹੋਈ ਸੀ ਰਖੜੀ ਨੂੰ ਲੈ ਕੇ ਕੋਈ ਹਾਂਜੀ ਰਖੜੀ ਨੂੰ ਰਖੜੀ ਵੀ ਭੇਜੀ ਗਈ ਸੀਗੀ ਉਹਨੂੰ। ਸਾਨੂੰ ਭੇਜ ਦੋ ਰਖੜੀ। ਹਾਂਜੀ ਪਹਿਲਾਂ ਹੀ ਭੇਜ ਦਿੱਤੀ ਸੀਗੀ। ਬਸ ਮੇਰੀ ਇਹ ਹੀ ਅਪੀਲ ਹੈ ਕਿ ਮੇਰਾ ਭਰਾ ਜਿੱਥੇ ਵੀ ਹੋਵੇ ਬਸ ਸਹੀ ਹੋਵੇ ਔਰ ਸਾਡੇ ਨਾਲ ਜਲਦੀ ਤੋਂ ਜਲਦੀ ਕੰਟੈਕਟ ਕਰੇ ਬਸ ਮੈਂ ਇਹ ਹੀ ਅਪੀਲ ਕਰਨਾ ਚਾਹੁੰਦੀ ਹਾਂ। ਮਾੜਾ ਦੁੱਖ ਕਰ ਰਿਹਾ। ਇਸ ਤੋਂ ਪੁੱਲ ਨਹੀਂ ਪਾਰੇ ਹਾਂ ਆਖਿਆ ਨੂੰ ਲੈ ਕੇ ਵੀ ਹਾਂਜੀ ਹਮੇਸ਼ਾ ਇਹੀ ਕਹਿੰਦਾ ਬਸ ਤੇਰਾ ਵਿਆਹ ਹੋ ਜਾਵੇ ਫਸ ਫਿਰ ਮੈਂ ਤਾਰਾ ਜਾਊਂਗਾ ਖੁਦ ਹੀ ਆ ਜਾਊਂਗਾ ਹਮੇਸ਼ਾ ਸਾਡੇ ਵਿਆਹ ਦੀ ਉਹ ਟੈਨਸ਼ਨ ਹੁੰਦੀ ਸੀਗੀ ਉਹਨੂੰ ਪੈਣਾ ਦੀ ਅਸੀਂ ਦੋ ਭੈਣਾਂ ਸਾਡੇ ਵਿਆਹ ਦੀ ਉਹ ਟੈਨਸ਼ਨ ਕਰਦਾ ਹੁੰਦਾ ਸੀਗਾ ਸਾਡੇ ਵਿਆਹ ਦੀ ਉਹ ਫਿਕਰ ਕਰਦਾ ਹੁੰਦਾ ਸੀਗਾ ਜੀ ਉਹਨੂੰ ਹੀ ਟੈਨਸ਼ਨ ਸੀਗੀ ਦੂਜੀ ਭੈਣ ਦਾ ਹੁਣੇ ਹੀ ਵਿਆਹ ਕਰਕੇ ਹਟਿਆ ਸੀਗਾ ਸਾਰਾ ਖਰਚਾ ਉਹਨੇ ਖੁਦ ਕੀਤਾ ਹੈ ਆਪਣੇ ਸਿਰ ਤੇ ਉਹ ਵੀ ਬਹੁਤ ਜ਼ਿਆਦਾ ਫਿਕਰ ਕਰਦਾ ਹੁੰਦਾ ਸੀਗਾ ਉਹਨੂੰ ਵੀ ਜ਼ਿਆਦਾ ਦਾਦਾ ਤੋਂ ਜ਼ਿਆਦਾ ਫੋਨ ਲਾਂਦੇ ਸੀਗੇ ਉਹਨੂੰ ਹਲੇ ਅਸੀਂ ਇਹ ਗੱਲ ਤੋਂ ਦੱਸਿਆ ਵੀ ਨਹੀਂ ਹੈ ਕਿ ਹਾਂ ਇਦਾਂ ਹੋ ਗਿਆ ਆ ਉਹ ਵੀ ਫਿਕਰ ਕਰਦੀ ਆ ਵੀ ਰਖੜੀ ਵਾਲੇ ਦਿਨ ਮम्मा ਮੈਨੂੰ ਫੋਨ ਨਹੀਂ ਆਇਆ ਫਿਰ ਮम्मा ਨੇ ਕਿਹਾ ਕਿ ਹਾਂ ਉਹਦਾ ਫੋਨ ਅਦਰ ਉਦਰ ਇਹ ਵੀ ਸਾਡੇ ਨਾਲ ਹੁਣੇ ਹੀ ਗੱਲ ਹੋ ਕੇ ਹਟੀ ਆ ਪਰ ਉਹਨੂੰ ਨਹੀਂ ਪਤਾ ਇਸ ਗੱਲ ਦਾ ਕਿ ਵੀਰੇ ਨਾਲ ਇਦਾਂ ਹੋ ਗਿਆ ਆ ਮੈਂ ਸੀਮਾ ਰਾਣੀ ਐ ਮੈਂ ਆਕਾਸ਼ਦੀਪ ਦੀ ਮਾਸੀ ਲੱਗਦੀ ਆ ਜੀ ਉਹ ਹਫਤਾ ਹੀ ਹੋ ਗਿਆ ਲਾਪਤਾ ਹੋਇਆ ਬਣਾ ਉਨ੍ਹਾਂ ਦਾ ਕੋਈ ਫੋਨ ਆਇਆ ਨਾ ਕੋਈ ਮੈਸੇਜ ਆਇਆ ਅਸੀਂ ਸਾਰੇ ਫਿਕਰ ਕਰ ਰਹੇ ਹਾਂ ਉਹਨਾਂ ਦਾ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਜਿੱਥੇ ਵੀ ਹੋਵੇ ਜਲਦੀ ਤੋਂ ਜਲਦੀ ਸਾਡੇ ਨਾਲ ਕਨੈਕਟ ਕਰੇ ਬਹੁਤ ਸਾਰੇ ਪਰਿਵਾਰ ਦੁਖੀ ਹੈ ਜੀ ਉਹਨਾਂ ਵਾਸਤੇ ਦੋ ਭਾਈਆਂ ਦੇ ਇਕਲੋਤੇ ਭਾਈ ਹੈ ਜੀ ਬਹੁਤ ਔਖਾ ਪਾਲਿਆ ਜੀ ਬਹੁਤ ਔਖਾ ਦੇਖਿਆ ਜੀ ਬੜੀ ਮੁਸ਼ਕਲ ਤੋਂ ਭੇਜਿਆ ਜੀ ਬਾਹਰ ਬਸ ਸਾਡੀ ਇਹੀ ਅਪੀਲ ਹੈ ਜੀ ਜਲਦੀ ਤੋਂ ਜਲਦੀ ਉਹ ਕਰਾ ਵਾਪਸ ਭੇਜ ਦੋ ਨੂੰ ਦੋ ਭੈਣਾ ਸੀਗੀਆਂ ਤੇ ਇੱਕ ਭਰਾ ਹਾਂਜੀ ਦੋ ਭੈਣਾ ਤੇ ਇੱਕ ਭਰਾ ਹੀ ਹੈ ਪਰ ਆਹ ਜੀ ਛੋਟਾ ਹੈ ਸਾਨੂੰ ਤੇ ਛੋਟਾ ਹਾਂਜੀ ਜਦੋਂ ਉਹਨੂੰ ਬਾਹਰ ਭੇਜਿਆ ਤਾਂ ਪੈਸੇ ਲੋਨ ਵੀ ਚੱਕਿਆ ਉਹਨੇ ਜੇ ਜ਼ਮੀਨ ਵੇਚੀ ਹੋਣੀ ਹਾਂਜੀ ਹਾਂਜੀ ਲੋਨ ਚੱਕਿਆ ਜੀ ਜ਼ਮੀਨ ਕਰਕੇ ਜੀ ਬਾਹਰ ਭੇਜਿਆ ਤਾਂ ਜੀ ਚਾਹ ਵੀ ਬਹੁਤ ਹੋਣੀ ਹੈ ਕਿਉਂਕਿ ਉਮਰ ਵੀ ਉਹਦੀ ਬਿਆਹ ਆ ਰਹੀ ਹੈ ਹਾਂਜੀ ਹਾਂਜੀ ਲੜਕੀ ਦੇਖ ਰਹੇ ਤੇ ਜਿਨ੍ਹਾਂ ਵਾਸਤੇ ਤਾਂ ਜੀ ਵੀ ਚਲੋ ਆਉਂਗੇ ਵਿਆਹ ਕਰ ਦੂੰਗੇ ਜੀ ਨਾਮ ਹੈ ਜੀ ਰਕੇਸ਼ ਕੁਮਾਰ ਪਿੰਡ ਮਾਚਵਾੜਾ ਖਾਮ ਡਿਸਟ੍ਰਿਕਟ ਲੁਧਿਆਣਾ ਜੀ ਜੀ ਬੇٹے ਦਾ ਕੀ ਨਾਮ ਹੈ ਤੇ ਕਦੋਂ ਗਿਆ ਸੀ ਕਿੰਨੀ ਉਮਰ ਆਦੀ ਬੇٹے ਦਾ ਨਾਮ ਹੈ ਕਿ ਜੇ ਮੇਰਾ ਆਕਾਸ਼ਦੀਪ ਰਾਣਾ ਉਰਫ ਗੱਗੂ ਕਹਿੰਦੇ ਤੇ ਉਹਨੂੰ ਉਹ ਗਿਆਤਾ ਜੀ 2020 ਚ ਗਿਆਤਾ ਜੀ ਉਹ ਤੇ ਉਹ ਕੋਰੀਆ ਗਿਆਤਾ ਜੀ ਕੋਰੀਆ ਉਹ ਰਹਿੰਦਾਤਾ ਜੀ ਖੁੰਗਜੂ ਸ਼ਹਿਰ ਦੇ ਵਿੱਚ ਉਥੋਂ ਜੀ ਇਹ ਦੋ ਤਿੰਨ ਮੁੰਡੇ ਗਏ ਤੇ ਬਾਹਰ ਘੁੰਮਣ ਕਾ ਮਨ ਉੱਥੇ ਗੱਡੀ 'ਚ ਤੇਲ ਇਹਨਾਂ ਨੇ ਪਵਾਇਆ ਗੱਡੀ 'ਚ ਤੇਲ ਪਾ ਕੇ ਵਾਪਸ ਹੋਣ ਲੱਗੇ ਉੱਥੇ ਪੁਲਿਸ ਤੋਂ ਡਰ ਕੇ ਇਹ ਤਿੰਨੇ ਚਾਰੇ ਬੱਚੇ ਭੱਜਲੇ ਇੱਕ ਬੱਚਾ ਫੜ ਹੋ ਗਿਆ ਇਹ ਤਿੰਨੇ ਭੱਜਲੇ ਜਿਹੜਾ ਫੜ ਹੋ ਗਿਆ ਜੀ ਉਹ ਵੀ ਪੁਲਿਸ ਵਾਲਿਆਂ ਨੇ ਛੱਡਤਾ ਜੀ ਜਿਹੜੇ ਦੂਜੇ ਦੋ ਭੱਜੇ ਦੇ ਉਹ ਵੀ ਕਮਰੇ 'ਚ ਪਹੁੰਚ ਗਏ ਜੀ ਤੇ ਜੋ ਮੇਰੇ ਆਲਾ ਬੇਟਾ ਆ ਆਕਾਸ਼ਦੀਪ ਰਾਣਾ ਉਰਫ ਗੱਗੂ ਉਹ ਹਜੇ ਤੱਕ ਉਹਦੀ ਸੂਰ ਨਹੀਂ ਲੱਗ ਰਹੀ ਜੀ ਤਰੀਕ ਹੈ ਗਿਆ ਜੀ 16 ਤਰੀਕ ਦਾ ਰਾਤ ਨੂੰ 11 ਵਜੇ ਦਾ ਗਾਇਬ ਹੈ ਜੀ ਹਜੇ ਤੱਕ ਉਹਦਾ ਕੋਈ ਸਰਾਖ ਨਹੀਂ ਮਿਲਿਆ ਮੈਂ ਹੱਥ ਬਨ ਕੇ ਬੇਨਤੀ ਕਰਦਾ ਜੀ ਜੋ ਮੇਰੇ ਬੱਚੇ ਦਾ ਕੋਈ ਵੀ ਸਰਾਖ ਦੇ ਦੇਵੇ ਮੈਂ ਉਹਦਾ ਤਾਬਿਆਦਾਰ ਹੋਊਗਾ ਜੇ ਕਿਸੇ ਨੇ ਮੇਤੋਂ ਖਰਚਾ ਪਰਚਾ ਵੀ ਲੈਣਾ ਮੈਂ ਉਹ ਵੀ ਦੇਣ ਨੂੰ ਤਿਆਰ ਆ ਜੀ ਗੱਲ ਕੀਤੀ ਹੈ ਕਿਸੇ ਨਾਲ ਕਿਸੇ ਮਨਿਸਟਰ ਨੂੰ ਮਿਲੇ ਹੂੰ ਵੀ ਉਹਦੇ ਬਾਰੇ ਅਸੀਂ ਜੀ ਆਹ ਚਿੱਠੀ ਜੀ ਪਹਿਲਾਂ ਇੱਕ ਦਿਨ ਰਵਨੀਤ ਸਿੰਘ ਬਿੱਟੂ ਹੈ ਜੀ ਇਹਨਾਂ ਨੂੰ ਭੇਜੀ ਦੀ ਜੀ ਦੇ ਮੈਂ ਕੱਲ ਸੀਐਮਓ ਦਫਤਰ ਚੰਡੀਗੜ੍ਹ ਉੱਥੇ ਦੇ ਗਿਆ ਜੀ ਅੱਜ ਅਨੁਰਾਗ ਠਾਕਰੇ ਦੇ ਮੇਰਾ ਛੋਟਾ ਬ੍ਰਦਰ ਉਹ ਦਿੱਲੀ ਗਏ ਜੀ ਅਨੁਰਾਗ ਠਾਕਰੇ ਨੂੰ ਦੇਣ ਚਿੱਠੀ ਜੀ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਅਸੀਂ ਇਹੀ ਕਹਿੰਦੇ ਆ ਵੀ ਸਾਡੀ ਕੋਈ ਮਾੜੀ ਸੁਣਵਾਈ ਹੋ ਜਾਵੇ ਇਕੱਲਾ ਬੇਟਾ ਮੇਰਾ ਗ੍ਰਹਿ ਮੰਤਰੀ ਨੂੰ ਵੀ ਚਿੱਠੀ ਲਿਖੀ ਹੈ ਤੁਸੀਂ ਹਾਂਜੀ ਹਾਂਜੀ ਗ੍ਰਹਿ ਮੰਤralੇ ਨੂੰ ਵੀ ਲਿਖੀ ਹੈ ਚਿੱਠੀ ਆ ਬਾਅਦ ਪੁਲਿਸ ਨਾਲ ਪੁੱਤ ਵਾਲੇ ਪੁਲਿਸ ਹਾਂਜੀ ਪੁਲਿਸ ਪੁਲਿਸ ਸਟੇਸ਼ਨ ਤੇ ਜੀ ਰਵੜਾ ਦਰਜ ਕਰਾਈ ਹੋਈ ਆ ਇਮੀਗ੍ਰੇਸ਼ਨ ਵਾਲਿਆਂ ਕੋਲ ਵੀ ਨੰਬਰ ਦੇ ਕੇ ਆਏ ਜੀ ਪਾਸਪੋਰਟ ਦੀ ਫੋਟੋ ਦਿੱਤੀ ਹੋਈ ਆ ਤੇ ਗੁਰਦੁਆਰਿਆਂ ਜੇ ਵੀ ਉੱਥੇ ਸਾਰੇ ਪੁੱਤ ਦੀ ਫੋਟੋ ਦਿੱਤੀ ਹੋਈ ਹੈ ਜੀ ਉੱਥੇ ਵੀ ਨਿਊਜ਼ ਵੀ ਚੱਲਦੀ ਹੈ ਕਿ ਜੀ ਪਰ ਹਜੇ ਤੱਕ ਕੋਈ ਸਰਾਖ ਨਹੀਂ ਮਿਲੇ ਅਸੀਂ ਤਾਂ ਇਹੀ ਕਹਿੰਦੇ ਜੀ ਸਾਡਾ ਬੰਦਾ ਅਪੀਲ ਕੀ ਕਰਨਾ ਚਾਹੀਏ ਸਰਕਾਰ ਅਪੀਲ ਅਸੀਂ ਸਰਕਾਰ ਨੂੰ ਵੀ ਸਰਕਾਰ ਸਾਡੀ ਮਦਦ ਕਰੇ ਜੀ ਉੱਥੇ ਬਾਹਰ ਜਾ ਕੇ ਜੀ ਉੱਥੇ ਸਾਡੇ ਵੀ ਜਿਹੜੀ ਸਰਕਾਰ ਆ ਬਾਹਰਲੀ ਸਰਕਾਰ ਨੂੰ ਕਹੇ ਤਾਂ ਉਹ ਸਰਕਾਰ ਮੜਾ ਜ ਛੇਤੀ ਕੰਮ ਕਰਦੀ ਸਾਡੀ ਤਾਂ ਉੱਥੇ ਸੁਣਵਾਈਓ ਹੈ ਨਹੀਂ ਜੀ ਜੇ ਸਾਡੀ ਸਰਕਾਰ ਉਧਰ ਦਬਾਅ ਪਾਉਗੀ ਤਾਂ ਜੇ ਕੰਮ ਕਰ ਸਕਦੇ ਆ ਜੀ ਉਹ ਨਹੀਂ ਉਹਨਾਂ ਦਾ ਤਾਂ ਢਿੱਲਾ ਹੀ ਆ ਕੰਮ ਜੀ ਜਿਹੜੇ ਨਾਲ ਦੇ ਲੜਕੇ ਸੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਏ ਤੁਹਾਡੇ ਨਾਲ ਦੇ ਲੜਕੇ ਨਾਲ ਵੀ ਗੱਲਬਾਤ ਹੋਈ ਨਹੀਂ ਜੀ ਉਹ ਵਿਚਾਰੇ ਉਹ ਵੀ ਭੱਜ ਗਏ ਜੀ ਉਵੇਂ ਕਾਸ਼ ਦੀ ਬਰਾਣਾ ਇਹ ਕਿਨੇ ਨਹੀਂ ਪੁਲਿਸ ਦੀ ਗੱਡੀ ਦੇਖੀ ਹੈ ਜੀ ਇਹ ਡਰ ਦੇ ਮਾਰੇ ਤਿੰਨੇ ਫਰਾਰ ਹੋ ਗਏ ਜੀ ਉੱਥੋਂ ਜਿਹੜਾ ਗੱਡੀ ਦਾ ਡਰਾਈਵਰ ਦਾ ਜੀ ਉਹ ਪੁਲਿਸ ਵਾਲਿਆਂ ਨੇ ਫੜਿਆ ਤੇ ਦੂਜੇ ਦਿਨ ਉਹਦੀ ਤੈਕੀਗਤ ਕਰਕੇ ਉਹ ਵੀ ਛੱਡਤਾ ਜੀ ਫਿਰ ਅਸੀਂ ਜੀ ਉੱਥੇ ਮੁੰਡੇ ਸਾਡੇ ਤੇ ਗਵਾਨ ਦੇ ਜੀ ਪੱਕੇ ਦੋ ਮੁੰਡੇ ਉਹਨਾਂ ਨੇ ਥਾਣੇ ਤਰਤਲਾ ਦਿੱਤੀ ਉਹ ਥਾਣੇ ਵਾਲਿਆਂ ਨੇ ਵੀ ਜੀ ਕੁਝ ਨਹੀਂ ਕਰਿਆ ਫਿਰ ਇਮੀਗ੍ਰੇਸ਼ਨ ਜੀ ਜਾ ਕੇ ਆਏ ਜੀ ਪਾਸਪੋਰਟ ਫੋਟੋ ਦਿੱਤੀ ਉੱਥੇ ਵੀ ਕੁਝ ਨਹੀਂ ਬਣਿਆ ਜੀ ਫਿਰ ਇਹ ਦੂਆ ਕਿਹਾ ਇਹਨਾਂ ਨੂੰ ਲੰਦੇ ਜੀ ਅਮੈਸੀ ਚ ਵੀ ਗਏ ਜੀ ਉੱਥੇ ਵੀ ਸਾਡੀ ਕੋਈ ਕਿਸੇ ਨੇ ਪੁੱਛ ਗਏ ਚ ਨਹੀਂ ਕਰੀ ਅਸੀਂ ਆਪਣੀ ਗਵਰਨਮੈਂਟ ਨੂੰ ਇਹੀ ਕਹਿੰਨੇ ਆ ਜੇ ਸਾਡੀ ਕੋਈ ਮਦਦ ਕਰੇ ਉੱਥੇ ਦੀ ਗਵਰਨਮੈਂਟ ਨੂੰ ਇਹ ਕਹਿਣ ਬਈ ਮੜ ਜਾਏ ਦਾ ਬਈ ਬੱਚੇ ਦੀ ਦੇਖਭਾਲ ਕਰੋ ਤੇ ਸਾਡਾ ਮੁੰਡਾ ਜਿੰਨਾ ਚਿਰ ਜਲਦੀ ਕੋਈ ਮਾੜਾ ਮੋਟਾ ਸਰਾਕੇ ਸਾਨੂੰ ਮਿਲ ਜਵੇ ਚਾਹੇ ਪੁਲਿਸ ਚ ਹੋਵੇ ਜਾਂ ਕਿਤੇ ਬਾਹਰ ਹੋਵੇ ਸਾਨੂੰ ਇਹਦੇ ਤੱਕ ਮਾੜੀ ਕੋਈ ਤੈਅਕੀਗਾਤ ਜ਼ਰੂਰੀ ਸਾਡੀ ਜਿਹੜੀ ਪੰਜਾਬ ਗਵਰਨਮੈਂਟ ਹੈ ਇਹ ਜ਼ਰੂਰੀ ਕਰਵਾ ਦੇਵੇ ਸਾਡੀ ਉਧਰ ਬਾੜ